ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੀ ਤਾਂ ਕਿਸਮਤ ਹੀ ਮਾੜੀ ਆ। ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਮਹਾਂਪੁਰਖਾਂ ਦੇ ਉਹ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜੋ ਬਚਨ ਸਾਡੀ ਜ਼ਿੰਦਗੀ ਨੂੰ ਬਦਲ ਸਕਦੇ ਨੇ, ਸਾਡੇ ਕਰਮਾਂ ਨੂੰ ਸਵਾਰ ਸਕਦੇ ਆ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇਕਰ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖਾਂ ਨੇ ਇੱਕ ਬੜੀ ਹੀ ਸੋਹਣੀ ਗੱਲ ਸਮਝਾਈ। ਜੇ ਆਪਾਂ ਇਸ ਇੱਕ ਗੱਲ ਨੂੰ ਹੀ ਪੱਲੇ ਬੰਨ੍ਹ ਲਈਏ ਤਾਂ ਸਾਡਾ ਲੋਕ ਪਰਲੋਕ ਸੁਹੇਲਾ ਹੋ ਸਕਦਾ ਹੈ। ਮਹਾਂਪੁਰਖ ਜੀ ਕਹਿੰਦੇ, ਬੰਦਿਆ, ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਇਸ ਧਰਤੀ ਦੇ ਉੱਤੇ ਸਿਰਫ ਕਰਮ ਭੋਗਣ ਦੇ ਲਈ ਆਈਆਂ ਨੇ। ਭਾਵ ਕਿ ਜੋ ਉਹਨਾਂ ਨੇ ਪਿਛਲੇ ਜਨਮ ਦੇ ਵਿੱਚ ਕਰਮ ਕੀਤੇ ਸਨ, ਉਹਨਾਂ ਦਾ ਫਲ ਉਹ ਅੱਜ ਭੋਗ ਰਹੇ ਨੇ। ਸਿਰਫ ਤੇ ਸਿਰਫ ਮਨੁੱਖ ਇੱਕ ਐਸਾ ਜੀਵ ਆ ਜੋ ਆਪਣੇ ਪਿਛਲੇ ਕਰਮ ਭੋਗ ਰਿਹਾ ਹੈ ਅਤੇ ਆਪਣੇ ਅਗਲੇ ਕਰਮ ਬਣਾ ਰਿਹਾ ਹੈ। ਇਸ ਕਰਕੇ ਸਾਨੂੰ ਆਪਣਾ ਇੱਕ ਇੱਕ ਕਦਮ ਸੋਚ ਸਮਝ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਅਸੀਂ ਆਪਣੇ ਕਰਮ ਬੀਜ ਰਹੇ ਹਾਂ, ਫਿਰ ਜੋ ਬੀਜਾਂਗੇ ਉਹੀ ਵੱਢਾਂਗੇ। ਤਾਂ ਇਹ ਫੈਸਲਾ ਹੁਣ ਸਾਡੇ ਖੁਦ ਦੇ ਉੱਤੇ ਆ ਗਿਆ ਵੀ ਅਸੀਂ ਚੰਗੇ ਕਰਮ ਕਮਾਉਣੇ ਆ ਕਿ ਮਾੜੇ ਕਰਮ ਕਮਾਉਣੇ ਆ। ਜੇ ਚੰਗੇ ਕਮਾਉਣੇ ਆ ਨਾ, ਫਿਰ ਇਹਨਾਂ ਕੁਝ ਗੱਲਾਂ ਨੂੰ ਹਮੇਸ਼ਾ ਯਾਦ ਰੱਖਣਾ ਕਿ ਕਦੇ ਵੀ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਾ ਆਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਸਾਨੂੰ ਇਹ ਗੱਲ ਸਾਫ਼ ਸਪਸ਼ਟ ਸਮਝਾਈ ਆ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮਹਾਂਪੁਰਖ ਜੀ ਕਹਿੰਦੇ ਇਹ ਪੰਕਤੀਆਂ ਨੂੰ ਆਪਣੇ ਮਨ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਇੰਨਾ ਵਸਾ ਲਓ, ਜਿੱਥੇ ਜਾਓ ਇਹ ਪੰਕਤੀਆਂ ਨੂੰ ਪਹਿਲਾਂ ਯਾਦ ਕਰੋ, ਕਿਉਂਕਿ ਜਿੰਨਾ ਹੀ ਆਪਾਂ ਇਹ ਪੰਕਤੀਆਂ ਨੂੰ ਯਾਦ ਕਰਾਂਗੇ, ਹਿਰਦੇ ਵਿੱਚ ਵਸਾ ਕੇ ਰੱਖਾਂਗੇ, ਸਾਨੂੰ ਪਤਾ ਲੱਗੇਗਾ ਵੀ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸਿੱਖਿਆ ਦਿੱਤੀ ਆ। ਸਾਫ਼ ਸਪਸ਼ਟ ਹੀ ਕਹਿ ਦਿੱਤਾ ਵੀ ਤੂੰ ਕਿਸੇ ਦਾ ਮਾੜਾ ਸੋਚੀ ਨਾ, ਤੇਰਾ ਮੈਂ ਮਾੜਾ ਹੋਣ ਨਹੀਂ ਦੇਣਾ। ਤਾਂ ਭੁੱਲ ਕੇ ਵੀ ਕਦੇ ਵੀ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਆਉਣ ਦੇਣੀ। ਈਰਖਾ ਵਸ ਪਏ ਇਨਸਾਨ ਦਾ ਕਦੇ ਭਲਾ ਨਹੀਂ ਹੋ ਸਕਦਾ, ਕਿਉਂਕਿ ਈਰਖਾ ਵਸ ਪਿਆ ਇਨਸਾਨ ਗੁਰੂ ਚਰਨਾਂ ਤੋਂ ਬਹੁਤ ਦੂਰ ਹੋ ਜਾਂਦਾ ਹੈ, ਉਹ ਗੁਰੂ ਨੂੰ ਨਹੀਂ ਪਾਉਂਦਾ। ਫਿਰ ਜੋ ਗੁਰੂ ਨੂੰ ਚੰਗਾ ਨਾ ਲੱਗੇ ਉਹ ਹੋਰ ਕਿਸੇ ਨੂੰ ਚੰਗਾ ਕਿੰਜ ਲੱਗ ਸਕਦਾ ਹੈ। ਈਰਖਾ ਵਸ ਪਿਆ ਇਨਸਾਨ ਹਮੇਸ਼ਾ ਦੂਜਿਆਂ ਦੇ ਮਾੜੇ ਬਾਰੇ ਸੋਚਦਾ ਹੈ, ਉਹ ਕਿਸੇ ਦੀ ਖੁਸ਼ੀ ਨੂੰ ਦੇਖ ਕੇ ਜਰ ਨਹੀਂ ਸਕਦਾ। ਜਦੋਂ ਵੀ ਕਿਸੇ ਦੇ ਨਾਲ ਚੰਗਾ ਹੁੰਦਾ ਦੇਖੇਗਾ ਉਹ ਦੁਖੀ ਹੋ ਜਾਵੇਗਾ।
ਜਦ ਕਿਸੇ ਦੇ ਨਾਲ ਮਾੜਾ ਹੁੰਦਾ ਦੇਖਦਾ ਹੈ, ਫਿਰ ਖੁਸ਼ ਹੁੰਦਾ ਹੈ। ਇਸ ਕਰਕੇ ਈਰਖਾ ਵਸ ਪਿਆ ਇਨਸਾਨ ਦੂਜਿਆਂ ਨੂੰ ਨੁਕਸਾਨ ਪਹੁੰਚਾਉਣ ਬਾਰੇ ਹੀ ਸੋਚਦਾ ਰਹਿੰਦਾ ਹੈ ਵੀ ਮੈਂ ਕਿੰਜ ਕਿਸੇ ਦਾ ਮਾੜਾ ਕਰਾਂ, ਕਿੰਜ ਕਿਸੇ ਨੂੰ ਦੁਖੀ ਕਰਾਂ, ਕਿਉਂਕਿ ਉਹਨੂੰ ਇੰਜ ਕਰਕੇ ਖੁਸ਼ੀ ਮਿਲਦੀ ਆ। ਪਰ ਇਹ ਸਭ ਤੋਂ ਮਾੜੀ ਗੱਲ ਆ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸੀ, ਭਾਈ ਕਦੇ ਵੀ ਕਿਸੇ ਦੇ ਰਾਹ ਦੇ ਰੋੜੇ ਨਾ ਬਣੋ, ਕਿਉਂਕਿ ਈਰਖਾ ਵਸ ਪਿਆ ਇਨਸਾਨ ਦੂਜਿਆਂ ਦੇ ਰਾਹ ਦਾ ਰੋੜਾ ਹੀ ਬਣਦਾ ਹੈ ਨਾ, ਤਰੱਕੀ ਦੇ ਵਿੱਚ ਰੁਕਾਵਟਾਂ ਪੈਦਾ ਕਰਦਾ ਹੈ, ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਬਾਬਾ ਜੀ ਕਹਿੰਦੇ ਕਦੇ ਵੀ ਕਿਸੇ ਦੇ ਰਾਹ ਦੇ ਰੋੜੇ ਨਾ ਬਣੋ, ਕਿਉਂਕਿ ਰਾਹ ਦਾ ਰੋੜਾ ਹਮੇਸ਼ਾ ਠੋਕਰਾਂ ਜੋਗਾ ਰਹਿ ਜਾਂਦਾ ਹੈ। ਉਸੇ ਹੀ ਤਰ੍ਹਾਂ ਈਰਖਾ ਵਸ ਪਿਆ ਮਨੁੱਖ ਕਦੇ ਸੁਖੀ ਨਹੀਂ ਹੋ ਸਕਦਾ। ਉਹ ਇੱਥੇ ਇਸ ਦੁਨੀਆ ਦੇ ਵਿੱਚ ਵੀ ਦੁੱਖ ਭੋਗਦਾ ਹੈ, ਉਹਨੂੰ ਅੱਗੇ ਵੀ ਢੋਈ ਨਹੀਂ ਮਿਲਦੀ। ਇਸ ਕਰਕੇ ਕਦੇ ਵੀ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਆਉਣ ਦੇਣੀ। ਈਰਖਾ ਤੋਂ ਹੀ ਬਾਅਦ ਬੰਦਾ ਸਾਰੇ ਮਾੜੇ ਕੰਮ ਕਰਨੇ ਸ਼ੁਰੂ ਕਰਦਾ ਏ। ਅਤੇ ਜੋ ਸਾਨੂੰ ਮਾਲਕ ਨੇ ਦਿੱਤਾ ਏ ਉਹਦਾ ਕਦੇ ਹੰਕਾਰ ਨਾ ਕਰੋ। ਈਰਖਾ, ਹੰਕਾਰ ਇਹ ਸਾਨੂੰ ਗੁਰੂ ਚਰਨਾਂ ਤੋਂ ਦੂਰ ਲੈ ਜਾਂਦੇ ਆ, ਤਾਂ ਗੁਰੂ ਚਰਨਾਂ ਤੋਂ ਦੂਰ ਹੋ ਕੇ ਕਿਸੇ ਦਾ ਭਲਾ ਕਦੇ ਹੋ ਹੀ ਨਹੀਂ ਸਕਦਾ। ਕੋਸ਼ਿਸ਼ ਕਰੋ ਕਿ ਸਾਡੇ ਹੱਥੋਂ ਹਰ ਰੋਜ਼ ਕਿਸੇ ਨਾ ਕਿਸੇ ਇੱਕ ਜੀਅ ਦਾ ਭਲਾ ਜ਼ਰੂਰ ਹੋਵੇ, ਅਸੀਂ ਕਿਸੇ ਨਾ ਕਿਸੇ ਦੀ ਖੁਸ਼ੀ ਦਾ ਕਾਰਨ ਜ਼ਰੂਰ ਬਣੀਏ। ਕਿਸੇ ਜੀਵ ਜੰਤੂ, ਪੰਛੀ, ਕਿਸੇ ਮਨੁੱਖ ਦੇ ਭਲੇ ਦਾ ਕਾਰਨ ਬਣੀਏ, ਉਹਦੀ ਖੁਸ਼ੀ ਦਾ ਕਾਰਨ ਬਣੀਏ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਘੱਟੋ ਘੱਟ ਮਾੜਾ ਵੀ ਨਾ ਕਰੀਏ, ਕਿਉਂਕਿ ਜੋ ਅੱਜ ਅਸੀਂ ਕਰ ਰਹੇ ਹਾਂ ਨਾ, ਇਹੀ ਸਾਡੇ ਕਰਮ ਨੇ। ਜੇ ਇੱਕ ਇੱਕ ਕੰਮ ਨੂੰ ਅਸੀਂ ਸੋਚ ਸਮਝ ਕੇ ਕਰਾਂਗੇ ਤਾਂ ਕਦੇ ਵੀ ਮਾੜੇ ਕਰਮ ਨਹੀਂ ਬਣਨਗੇ। ਤਾਂ ਬਸ ਭੁੱਲ ਕੇ ਵੀ ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਅਤੇ ਜੇ ਵੇਖਿਆ ਜਾਵੇ ਤੇ ਈਰਖਾ ਸਾਨੂੰ ਹਰ ਪੱਧਰ ਦੇ ਉੱਤੇ ਨੁਕਸਾਨ ਪਹੁੰਚਾਉਂਦੀ ਆ। ਈਰਖਾ ਸਾਡੀ ਨਾਕਾਮਯਾਬੀ ਦਾ ਵੱਡਾ ਕਾਰਨ ਆ, ਕਿਉਂਕਿ ਜੋ ਮਨੁੱਖ ਈਰਖਾ ਵਸ ਪੈ ਜਾਂਦਾ ਹੈ ਨਾ, ਉਹ ਆਪਣੇ ਆਪ ਵੱਲ ਧਿਆਨ ਦੇ ਹੀ ਨਹੀਂ ਪਾਉਂਦਾ। ਉਹਦਾ ਧਿਆਨ ਹਰ ਵੇਲੇ ਦੂਜਿਆਂ ਦੇ ਵਿੱਚ ਰਹਿੰਦਾ ਹੈ ਕਿ ਦੂਜਾ ਮਨੁੱਖ ਕੀ ਕਰ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਕਿੱਥੇ ਆ ਰਿਹਾ ਹੈ। ਉਹ ਉਹਦੇ ਕੰਮ ਕਰਨ ਦੇ ਤਰੀਕੇ ਦੇ ਵੱਲ ਧਿਆਨ ਦਿੰਦਾ ਹੈ। ਇਸ ਕਰਕੇ ਆਪਣੇ ਕੰਮਾਂ ਕਾਰਾਂ ਵੱਲ ਵੀ ਧਿਆਨ ਨਹੀਂ ਦੇ ਪਾਉਂਦਾ। ਈਰਖਾ ਵਸ ਪਿਆ ਇਨਸਾਨ ਸਰੀਰਕ ਅਤੇ ਮਾਨਸਿਕ ਤੌਰ ਤੇ ਵੀ ਬਿਮਾਰ ਹੋ ਜਾਂਦਾ ਹੈ, ਕੰਮਾਂ ਕਾਰਾਂ ਦੇ ਵਿੱਚ ਵੀ ਘਾਟੇ ਪੈਂਦੇ ਆ। ਤਾਂ ਇਸ ਕਰਕੇ ਆਪਾਂ ਬਿਲਕੁਲ ਵੀ ਈਰਖਾ ਨਹੀਂ ਕਰਨੀ, ਨਾ ਹੀ ਮਾਲਕ ਵੱਲੋਂ ਦਿੱਤੀਆਂ ਹੋਈਆਂ ਚੀਜ਼ਾਂ ਦਾ ਕਦੇ ਹੰਕਾਰ ਕਰਨਾ ਹੈ। ਜਿੰਨਾ ਹੋ ਸਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਜੋ ਦਾਤ ਤੁਸੀਂ ਮੈਨੂੰ ਦਿੱਤੀ। ਮਹਾਂਪੁਰਖ ਜੀ ਕਹਿੰਦੇ ਜਿੰਨਾ ਹੀ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਆ ਨਾ, ਓਨੀ ਹੀ ਸਾਡੇ ਉੱਤੇ ਕਿਰਪਾ ਹੁੰਦੀ ਆ। ਰੋਜ਼ ਸਵੇਰੇ ਉੱਠ ਕੇ ਸ਼ੁਕਰਾਨਾ, ਰੋਟੀ ਖਾਣ ਵੇਲੇ ਸ਼ੁਕਰਾਨਾ, ਕੁਝ ਪਹਿਨਣ ਵੇਲੇ ਸ਼ੁਕਰਾਨਾ, ਜੋ ਵੀ ਨਿੱਕੀ ਵੱਡੀ ਚੀਜ਼ ਸਾਡੇ ਘਰ ਦੇ ਵਿੱਚ ਆਵੇ, ਬਸ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ, ਓਨੀ ਹੀ ਮਾਲਕ ਦੀ ਕਿਰਪਾ ਸਾਡੇ ਉੱਤੇ ਵਰਤੇਗੀ। ਤੀਸਰੀ ਗੱਲ ਕਿ ਅੰਮ੍ਰਿਤ ਵੇਲਾ।
ਤੀਸਰੀ ਗੱਲ ਕਿ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲਾ ਨਾ ਛੱਡੋ। ਅੰਮ੍ਰਿਤ ਵੇਲੇ ਦੇ ਵਿੱਚ ਕਦੇ ਵੀ ਨਾਗਾ ਨਹੀਂ ਪੈਣਾ ਚਾਹੀਦਾ। ਬਾਬਾ ਨੰਦ ਸਿੰਘ ਜੀ ਕਹਿੰਦੇ ਸੀ ਵੀ ਕਈ ਵਾਰ ਇੱਕ ਦਿਨ ਦਾ ਛੁੱਟਿਆ ਅੰਮ੍ਰਿਤ ਵੇਲਾ ਕਈ ਕਈ ਦਿਨ, ਮਹੀਨੇ ਵਾਰ ਰਾਸ ਨਹੀਂ ਆਉਂਦਾ, ਵਾਪਸ ਉਹ ਅਵਸਥਾ ਨਹੀਂ ਬਣਦੀ। ਇਸ ਕਰਕੇ ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਹੈ। ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪਣਾ ਹੈ, ਭਜਨ ਬੰਦਗੀ ਕਰਨੀ ਆ, ਗੁਰਬਾਣੀ ਦਾ ਪਾਠ ਕਰਨਾ ਹੈ, ਕਿਉਂਕਿ ਗੁਰੂ ਦਾ ਗਿਆਨ ਅਤੇ ਧਿਆਨ ਸਾਡੇ ਲਈ ਦੋਵੇਂ ਹੀ ਜ਼ਰੂਰੀ ਨੇ। ਦੁੱਖ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ, ਸੁੱਖ ਵੇਲੇ ਮਾਲਕ ਦਾ ਸ਼ੁਕਰਾਨਾ, ਹਰ ਵੇਲੇ ਸਿਮਰਨ। ਦੁੱਖ ਦੀ ਘੜੀ ਦੇ ਵਿੱਚ ਕਦੇ ਡੋਲਣਾ ਨਹੀਂ ਚਾਹੀਦਾ। ਕੁਝ ਲੋਕ ਦੁੱਖ ਦੀ ਘੜੀ ਦੇ ਵਿੱਚ ਡੋਲ ਜਾਂਦੇ ਨੇ, ਘਬਰਾ ਜਾਂਦੇ ਨੇ, ਪਰ ਹਰ ਦੁੱਖ ਸਾਨੂੰ ਦੁਖੀ ਕਰਨ ਦੇ ਲਈ ਨਹੀਂ ਆਉਂਦਾ। ਕਈ ਦੁੱਖਾਂ ਦੇ ਪਿੱਛੇ ਵੱਡੇ ਵੱਡੇ ਸੁੱਖ ਲੁਕੇ ਹੁੰਦੇ ਨੇ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਵੇ ਨਾ, ਸਮਝੋ ਇਸ ਤੋਂ ਬਾਅਦ ਸੁੱਖ ਆਉਣ ਵਾਲਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਆਪਣੇ ਪਿਆਰਿਆਂ ਤੇ ਕਿਰਪਾ ਕਰਦੇ ਨੇ ਨਾ, ਪਹਿਲਾਂ ਪਰਖ ਕਰਦੇ ਨੇ, ਦੇਖਦੇ ਨੇ ਕਿ ਮੇਰਾ ਬੱਚਾ ਇਹ ਚੀਜ਼ ਨੂੰ ਸੰਭਾਲਣ ਦੇ ਯੋਗ ਹੈ ਕਿ ਨਹੀਂ। ਜਿਵੇਂ ਕਈ ਬੀਬੀਆਂ ਮਿੱਟੀ ਦਾ ਭਾਂਡਾ ਲੈਣ ਲੱਗਿਆ ਉਹਨੂੰ ਟਣਕਾ ਕੇ ਦੇਖਦੀਆਂ ਨਾ ਵੀ ਇਹ ਭਾਂਡਾ ਠੀਕ ਆ, ਉਸੇ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਸਾਡੇ ਉੱਤੇ ਕਿਰਪਾ ਕਰਨੀ ਹੋਵੇ ਤਾਂ ਉਹ ਵੀ ਸਾਡੀ ਪ੍ਰੀਖਿਆ ਲੈਂਦੇ ਨੇ, ਸਾਡੀ ਪਰਖ ਕਰਦੇ ਨੇ, ਦੇਖਦੇ ਨੇ ਕਿ ਮੇਰਾ ਇਹ ਬੱਚਾ ਕਿੰਨੇ ਕੁ ਪਾਣੀ ਦੇ ਵਿੱਚ ਆ। ਸੋ ਮੁੱਕਦੀ ਗੱਲ ਇਹ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਰਮ ਕਮਾਉਣ ਦੀ ਛੂਟ ਦਿੱਤੀ ਆ, ਬਾਕੀ ਆਪਣੇ ਹੱਥ ਵਿੱਚ ਆ ਵੀ ਆਪਾਂ ਆਪਣੇ ਚੰਗੇ ਕਰਮ ਬਣਾਉਣੇ ਆ ਕਿ ਮਾੜੇ ਕਰਮ ਬਣਾਉਣੇ। ਕਿਸਮਤ ਨੂੰ ਦੋਸ਼ ਨਾ ਦਿਓ। ਕਿਸਮਤ ਲਿਖਣ ਦਾ, ਲਿਖਾਉਣ ਦਾ ਹੱਕ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਦੇ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੀ ਕਿਸਮਤ ਦੇ ਵਿੱਚ ਉਹੀ ਲਿਖਣਾ ਹੈ ਜੋ ਆਪਾਂ ਕਰਮ ਕਮਾਉਣੇ ਆ। ਤਾਂ ਆਪਣੇ ਕਰਮਾਂ ਵੱਲ ਧਿਆਨ ਦੇਣਾ ਹੈ। ਇਹ ਨਹੀਂ ਕਹਿਣਾ ਵੀ ਅੱਜ ਮੈਂ ਮਾੜਾ ਕੰਮ ਕਰ ਰਿਹਾ ਹਾਂ, ਮੈਨੂੰ ਕਿਹੜਾ ਕੋਈ ਦੇਖ ਰਿਹਾ ਹੈ। ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਸੀ ਸੀ ਟੀ ਵੀ ਕੈਮਰੇ ਹਮੇਸ਼ਾ ਸਾਡੇ ਉੱਤੇ ਲੱਗੇ ਹੋਏ ਨੇ। ਜਿੱਥੇ ਮਰਜ਼ੀ ਛੁਪ ਕੇ ਮਾੜਾ ਕੰਮ ਕਰ ਲਈਏ, ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਆਪਣੇ ਵਹੀ ਖਾਤੇ ਵਿੱਚ ਲਿਖ ਲੈਣਾ ਹੈ। ਉਹ ਸਾਡਾ ਮਾੜਾ ਕਰਮ ਸਾਨੂੰ ਭੋਗਣਾ ਹੀ ਪੈਣਾ ਹੈ। ਜਿਸ ਦਿਨ ਸਾਨੂੰ ਇਸ ਗੱਲ ਦੀ ਸਮਝ ਆ ਗਈ ਕਿ ਜੋ ਕਰਮ ਬੀਜ ਅੱਜ ਅਸੀਂ ਬੀਜ ਰਹੇ ਹਾਂ, ਇਹ ਸਾਨੂੰ ਹੀ ਵੱਢ ਕੇ ਖਾਣੇ ਪੈਣੇ ਆ, ਉਸੇ ਦਿਨ ਤੋਂ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਅੱਜ ਕਈ ਲੋਕ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਉਹ ਕਹਿੰਦੇ ਆ ਅੱਗੇ ਕਿਹਨੇ ਦੇਖਿਆ, ਪਰ ਨਹੀਂ, ਜੇ ਅੱਗੇ ਨਹੀਂ ਦੇਖਿਆ ਨਾ।